ਪ੍ਰੀਤ,
ਆ ਜੱਸੀ।
ਕੀ ਕਰਦੀ ਆ?
ਕੁਛ ਨੀ ਅੜੀਏ, ਆ ਮੂਲੀਆਂ ਹੀ ਤੋੜ ਕੇ ਹਟੀ ਸੀ, ਛੋਟੀ ਛੋਟੀਆਂ ਨੇ।
ਕੀ ਕਰੇਂਗੀ ਇਹਨਾਂ ਦਾ? ਪਰੌਂਠੇ ਬਣਾਏਂਗੀ?
ਹਾਂ, ਮੂਲੀਆਂ ਵਾਲੇ ਖਾ ਜੀ ਤੂੰ ਵੀ।
ਚੰਗਾ, ਖਵਾ ਦੀ। ਊਂ ਤਾਂ ਮੈਂ ਖਾ ਆਈ ਸੀ, ਹਾਲੇ ਤੁਸੀਂ ਨੇ ਰੋਟੀ ਬਣਾਈ ਵੀ ਨਹੀਂ ਹੈਗੀ।
ਨਹੀਂ ਅੜੀਏ, ਸਾਡੇ ਇੰਨੇ ਕਿਤੇ ਛੇਤੀ ਖਾਂਦੇ ਨੇ, ਤੁਸੀਂ ਤਾਂ ਛੇਤੀ ਖਾ ਲੈਂਦੀ ਹੋ।
ਹੂੰ, ਸਾਡੇ ਤਾਂ ਅੱਠ ਵਜੇ ਨੂੰ ਰੋਟੀ ਖਾ ਲੈਂਦੇ ਨੇ।
ਹੋਰ ਸਾਡੇ ਤਾਂ ਲੇਟ ਹੀ ਖਾਂਦੇ ਨੇ ਫਿਰ।
ਸੱਚ ਮੈਂ ਤਾਂ ਤੇਰੇ ਕੋਲ ਐ ਆਈ ਸੀਗੀ।
ਹਾਂ।
ਆਹ ਬਾਰਾਂ ਤਾਂ ਆਪਣੀਆਂ ਹੋ ਗਈਆਂ ਦੇਖ ਪੂਰੀਆਂ ਹਨਾ।
ਹੂੰ।
ਹੁਣ ਆਪਾਂ ਕਿੱਥੇ ਲੱਗੀਏ ਫਿਰ ਕਾਲਜ ਚ ਅੱਗੇ?
ਕਾਲਜ ਇੱਕ ਤਾਂ ਯਾਰ ਆਪਣੇ ਕਾਲਜ ਵੀ ਦੂਰ ਪੈਂਦੇ ਨੇ, ਮੂਨ ਕਾਲਾ ਵੀ ਦੂਰ ਹੈਗਾ।
ਹੋਰ ਆ। ਹਾਂ, ਜੇ ਜੇ ਚ ਲੱਗ ਜਾਂਗੇ ਫਿਰ ਇੱਥੇ ਗੁਰਨੇ।
ਹਨਾ। ਤੇ ਅੜੀਏ ਮੈਂ ਮੇਰਾ ਤਾਂ ਪੱਕਾ ਪਤਾ ਵੀ ਨਹੀਂ ਹੈਗਾ ਹੀ ਲੱਗੂਗੀ ਜਾਂ ਨਹੀਂ ਹਜੇ।
ਕਿਉਂ?
ਹੋਰ ਤੈਨੂੰ ਮੇਰੇ ਬਾਪੂ ਦਾ ਪਤਾ ਤਾਂ ਹੈਗਾ ਹੈ।
ਲੈ ਦੱਸ, ਪਤਾ ਤਾਂ ਹੈਗਾ ਚੱਲ ਮੈਨੂੰ ਚਾਚੇ ਦਾ, ਪਰ ਫਿਰ ਵੀ ਯਾਰ ਤੂੰ ਹਾੜੇ ਹੂੜੇ ਕੱਢ ਕੇ ਕਹਿ ਦੀ ਐ, ਮੈਂ ਤੇਰੇ ਬਿਨਾਂ ਕੱਲੀ ਕਿਵੇਂ ਉੱਥੇ ਲੱਗੂੰਗੀ ਜਾ ਕੇ।
ਹਾੜੇ ਕੱਢ ਕੇ ਕੀ ਕਰੂੰਗੀ? ਤੈਨੂੰ ਪਤਾ ਘਰ ਦੇ ਹਾਲਾਤਾਂ ਦਾ ਅੜੀਏ, ਬਾਰਾਂ ਦਾ ਪਹਿਲਾਂ ਮਸਾਂ ਕਰਾਈਆਂ ਨੇ ਮੈਨੂੰ, ਹੁਣ ਕਿੱਥੋਂ ਕਰਾ ਦੇਣਗੇ ਬੀਏ।
ਉਹ ਤਾਂ ਪਤਾ ਹੈ। ਫੇਰ ਵੀ ਯਾਰ ਦੇਖੀ ਹੁਣ ਆਪਾਂ ਘਰੇ ਕੀ ਕਰਿਆ ਕਰਾਂਗੇ, ਬਾਰਾਂ ਨੂੰ ਨਾਲੇ ਕੌਣ ਗਿਣਦਾ ਹੈ ਆ ਪ੍ਰੀਤ?
ਗਿਣਦਾ ਤਾਂ ਕੋਈ ਨਹੀਂ ਹੈਗਾ, ਨਾਲ ਤੈਨੂੰ ਪਤਾ ਮੈਨੂੰ ਤਾਂ ਕਿੰਨਾ ਸ਼ੌਂਕ ਹੈ ਪੜ੍ਹਾਈ ਦਾ।
ਤੇ ਹੋਰ ਨਾਲੇ ਤੂੰ ਕਿੰਨੀ ਹੁਸ਼ਿਆਰ ਹੈ ਯਾਰ ਪੜ੍ਹਾਈ 'ਚ, ਹੁਣ ਬਾਰਾਂ ਕਰਕੇ ਦੇਖੀ ਉਰੀ ਕੰਮ ਕਰਦੀ ਫਿਰੀ ਜਾਵੇਂਗੀ ਘਰੇ, ਦੱਸ।
ਜੀ ਤਾਂ ਮੇਰਾ ਵੀ ਕਰਦਾ ਜੱਸੀ ਪੜ੍ਹਨ ਨੂੰ, ਇੱਕ ਵਾਰੀ ਦੇਖੂੰਗੀ ਤਾਂ ਹੈਗੀ, ਮੰਮੀ ਨੂੰ ਕਹੂੰਗੀ ਬਾਪੂ ਨੂੰ ਮਨਾ ਲੂਗੀ।
ਹਾਂ, ਤੂੰ ਚਾਚੀ ਨੂੰ ਕਹੀਂ ਯਾਰ, ਐਵੇਂ ਤਾਂ ਦੇਖੀ ਆਪਾਂ ਬਾਰਾਂ ਪੜ੍ਹ ਕੇ ਤਾਂ ਬੋਲਿਆਂ ਵਰਗੇ ਹੋ ਜਾਂਦੇ ਆ ਫਿਰ, ਦੱਸ ਅਨਪੜ੍ਹਾਂ ਵਰਗੇ ਆਂਗੇ ਘਰੇ ਬੈਠੇ ਤਾਂ।
ਹੋਰ ਕੀ ਕਰੀਏ ਜੱਸੀ, ਪੜ੍ਹਾਈਆਂ ਨੂੰ ਤਾਂ ਸਾਰਿਆਂ ਦੇ ਜੀ ਕਰਦਾ ਹੈ, ਪਰ ਘਰ ਵੱਲ ਵੀ ਵੇਖਣਾ ਪੈਂਦਾ।
ਹੂੰ
ਤੈਨੂੰ ਪਤਾ ਤੇਰੇ ਤਾਂ ਸਰਦਾ ਵਰਦਾ ਘਰੋਂ ਹਨਾ।
ਹੂੰ, ਮੈਨੂੰ ਤਾਂ ਲਾ ਦੇਣਗੇ, ਪਰ ਮੈਂ ਕੱਲੀ ਨੇ ਨੀ ਨਾ ਲੱਗਣਾ ਹੈਗਾ, ਤੇਰੇ ਨਾਲ ਲੱਗਣਾ ਪ੍ਰੀਤ।
ਜੱਸੀ ਦੇਖਦੀ ਆ ਗੱਲ ਕਰਕੇ ਮੰਮੀ ਨਾਲ, ਜੇ ਡੈਡੀ ਮੰਨਿਆ। ਅੜੀਏ ਮੈਂ ਤੈਨੂੰ ਲਾਰਾ ਤਾਂ ਲਾ ਨਹੀਂ ਸਕਦੀ ਹੈਗੀ ਵੀ ਮੈਂ ਲੱਗੂੰਗੀ, ਜੀ ਤਾਂ ਮੇਰਾ ਵੀ ਕਰਦਾ ਹੈ ਵੀ ਅੱਗੇ ਪੜਾਂ, ਪਰ ਕੀ ਕਰਾਂ ਯਾਰ।
ਲੈ ਦੱਸ, ਆ ਤੇਰਾ ਭਾਈ ਵੀ ਤਾਂ ਲਾਈ ਰੱਖਿਆ ਪ੍ਰੀਤ, ਨਾਲੇ ਊੜੇ ਤੋਂ ਕੱਕਾ ਨਹੀਂ ਆਉਂਦਾ ਹੈਗਾ ਇਹਨੂੰ, ਸਾਰਾ ਦਿਨ ਅਵਾਰਾ ਕਰਦਿਆਂ ਕਰਦਾ ਫਿਰਦਾ ਰਹਿੰਦਾ। ਤੂੰ ਤਾਂ ਹੈਗੀ ਪੜ੍ਹਾਈ 'ਚ ਯਾਰ ਇੰਨੀ ਹੁਸ਼ਿਆਰ ਆਂਗੀ, ਮੈਂ ਕਹੂੰਗੀ ਚਾਚੇ ਨੂੰ ਵੀ ਪ੍ਰੀਤ ਨੂੰ ਤਾਂ ਜ਼ਰੂਰ ਲਾਓ।
ਹਾਂ ਜੱਸੀ, ਤੂੰ ਮੰਮੀ ਨਾਲ ਗੱਲ ਕਰਕੇ ਦੇਖ, ਓਟੇ 'ਚ ਬੈਠੀ ਹੈ ਮੰਮੀ, ਕੀ ਤੇ ਤੇਰੀ ਗੱਲ ਮੰਨ ਹੀ ਲਵੇ।
ਹਾਂ, ਮੈਂ ਦੇਖਦੀ ਹਾਂ ਚਾਚੀ ਨਾਲ ਗੱਲ ਕਰਕੇ ਹਨਾ, ਕੀ ਪਤਾ ਮੇਰੀ ਗੱਲ ਚਾਚੇ ਨੂੰ ਸਮਝ ਆ ਜੇ, ਤੈਨੂੰ ਲਾ ਦੇਣ ਪੜ੍ਹਨ ਵਾਸਤੇ।
ਹਾਂ।
ਨਾਲੇ ਚਾਚਾ ਹੈਗਾ ਘਰੇ?
ਨਹੀਂ, ਉਹ ਤਾਂ ਖੇਤ ਗਿਆ ਹੋਇਆ, ਆਉਣ ਵਾਲੇ ਹੀ ਆ ਨਾਲੇ।
ਅੱਛਾ, ਤੇ ਮੈਂ ਤਾਂ ਇਹ ਪੁੱਛਦੀ ਸੀ, ਆ ਮੂਲੀਆਂ ਸਾਰੇ ਟੱਬਰ ਨੂੰ ਰਜਾ ਦੇਣਗੀਆਂ?
ਹਾਂ। ਨਹੀਂ, ਇਹ ਤਾਂ ਮੂਲੀਆਂ ਅੜੀਏ ਹੈ ਨਹੀਂ ਸੀਗੀਆਂ, ਤੇ ਮੇਰਾ ਜੀ ਕਰੀ ਜਾਂਦਾ ਸੀ, ਮੰਮੀ ਕਹਿੰਦੀ ਤੇਰੇ ਜੋਗੇ ਹੋਣਗੇ, ਤੇਰੇ ਜੋਗੇ ਬਣਾ ਦੂੰਗੀ।
ਅੱਛਾ, ਮੰਗ ਤੇ ਸਾਰੇ ਟੱਬਰ ਵਾਸਤੇ ਨੇ।
ਮੇਰਾ ਜੀ ਕਰਦਾ ਸੀ ਮੂਲੀਆਂ ਲਿਖਾਣ ਨੂੰ।
ਚੱਲ ਕੋਈ ਨਾ।
ਆਪਣੇ ਦੋਵਾਂ ਜੋਗਰੇ ਤਾਂ ਬਣੇ ਜਾਣਗੇ, ਕੋਈ ਨਾ।
ਹਾਂ, ਚੱਲ ਆ ਜਾ ਧੋ ਕੇ ਛੇਤੀ।
ਤੂੰ ਹਾਂ ਤੂੰ ਗੱਲ ਕਰ ਮੰਮੀ ਨਾਲ ਜਾ।
ਮੇਰੇ ਨਾਲ ਹੀ ਆ ਜੀ ਤੂੰ।
ਨਹੀਂ ਨਹੀਂ ਅੜੀਏ, ਫਿਰ ਮੈਨੂੰ ਕਹੂਗੀ ਇਹਨੇ ਸਿਖਾਇਆ ਹੈਗਾ।
ਚੱਲ ਚੰਗਾ,
ਤੂੰ ਕਹਿੰਦੀ ਮੈਂ ਵੀ ਤਾਂ ਲੱਗੂੰਗੀ, ਕਹਦੇ ਪੜਨ ਲਾ ਦਿਓ।
ਠੀਕ ਹੈ, ਚੰਗਾ।
ਹਾਂ।
ਚਾਚੀ।
ਹਾਂ ਜੱਸੀ, ਆ ਜਾ ਪੁੱਤ।
ਕੀ ਕਰੀ ਜਾਨੀ ਐ?
ਕੁਛ ਨਹੀਂ ਪੁੱਤ, ਪਾਣੀ ਤੱਤਾ ਕਰਦੀ ਤੀਗੀ।
ਅੱਛਾ।
ਹਾਂ, ਉਹ ਲਾਡੀ ਨੇ ਨਹਾਉਣਾ ਤੀਗਾ।
ਅੱਛਾ ਅੱਛਾ, ਕਰ ਲਿਆ ਕੰਮ ਕੰਮ ਸਾਰੇ ਹੋਰ?
ਕੰਮ ਤਾਂ ਪੁੱਤ ਕਰ ਲੈ।
ਅੱਛਾ।
ਤੂੰ ਕਰਾਇਆ ਹੀ ਆਪਣੀ ਮਾਂ ਨਾਲ?
ਹੋਰ ਅੱਜ ਤਾਂ ਨਿਬੇੜ ਵੀ ਦਿੱਤੇ, ਰੋਟੀ ਵੀ ਖਾ ਲਈ।
ਚੱਲ ਵਧੀਆ।
ਪ੍ਰੀਤ ਉਹ ਕਰੀ ਜਾਂਦੀ ਸੀਗੀ ਉੱਥੇ ਬੈਠੀ, ਮੂਲੀਆਂ ਧੋਈ ਜਾਂਦੀ ਹੈ, ਕਹਿੰਦੀ ਮੂਲੇ ਦੇ ਪਰੌਂਠੇ ਬਣਾਉਂਗੀ।
ਹੋਰ ਮੈਂ ਤਾਂ ਸਵੇਰ ਦੀ ਬਾਤ ਪਈ ਹੋਈ ਆ, ਹੁਣ ਖੇਤ ਕੋਈ ਗਿਆ ਨਹੀਂ ਹੈਗਾ, ਉਰੀ ਲੱਗੀਆਂ ਹੋਈਆਂ ਤੀ ਛੋਟ ਛੋਟੀਆਂ, ਮੈਂ ਬਈ ਉਹੀ ਤੋੜ ਕੇ ਕੱਦੂਕਸ ਕਰਦੇ ਬਣਾ ਦੂੰਗੀ ਚਾਰ।
ਅੱਛਾ। ਹੋਰ ਮੈਂ ਵੀ ਕਿਹਾ ਸੀ ਮਾਂ, ਛੋਟੇ ਛੋਟੀਆਂ ਦਾ ਸਾਰੇ ਟੱਬਰ ਨੂੰ ਰਜਾ ਦੇਂਗੀ ਤੂੰ। ਕਹਿੰਦੀ ਮੈਂ ਤਾਂ ਆਪਦੇ ਕੱਲੀ ਵਾਸਤੇ ਬਣਾਉਂਗੀ।
ਹਾਂ। ਤੇਰੀ ਮਾਂ ਕੀ ਠੀਕ ਠਾਕ ਰਹਿੰਦੀ ਆ?
ਠੀਕ ਹੈ ਹਾਂ ਚਾਚੀ ਬਸ। ਤੇ ਮੈਂ ਤਾਂ ਇਹ ਪੁੱਛਦੀ ਸੀਗੀ, ਸਾਡੀਆਂ ਬਾਰਾਂ ਤਾਂ ਦੇਖ ਹੋ ਗਈਆਂ ਪੂਰੀਆਂ ਹੁਣ ਹੈ, ਪ੍ਰੀਤ ਨੂੰ ਲਾਉਂਗੇ ਅੱਗੇ ਫਿਰ ਤੁਸੀਂ ਪੜਨ ਵਾਸਤੇ?
ਪੁੱਤ ਮੈਂ ਤਾਂ ਹੁਣ ਕੁਛ ਨਹੀਂ ਕਹਿ ਸਕਦੀ, ਤੇਰਾ ਚਾਚਾ ਤਾਂ ਪਹਿਲਾਂ ਹੀ ਕਹਿੰਦਾ ਸੀ, ਕਹਿੰਦਾ ਦਸ ਬਹੁਤ ਨੇ, ਪੜ੍ਹਾ ਕੇ ਕੀ ਕਰਨਾ। ਮੈਂ ਤਾਂ ਖਿੱਚ ਧੂ ਕੇ ਬਸ ਆ ਪਲੱਸ ਟੂ ਤੱਕ ਕਰਾਤੀ ਪੁੱਤ, ਹੁਣ ਕਹਾ ਮੈਨੂੰ ਤਾਂ ਲੱਗਦਾ ਨਹੀਂ ਵੀ ਲਾਊਗਾ ਪੜ੍ਹਨ ਉਹ।
ਚਾਚੀ ਕਹਿ ਕੇ ਦੇਖ ਲਿਓ ਚਾਚੇ ਨੂੰ, ਕੀ ਪਤਾ ਲਾਈ ਦੇਵੇ। ਮੈਂ ਵੀ ਲੱਗੂੰਗੀ ਅੱਗੇ, ਮੈਂ ਪ੍ਰੀਤ ਤੋਂ ਬਿਨਾਂ ਕੱਲੀ ਕਿਵੇਂ ਜਾਇਆ ਕਰੂੰਗੀ ਦੱਸ?
ਕਹੇ ਤੇ ਕਿਹੜਾ ਮੰਨਦਾ ਏ, ਤੈਨੂੰ ਪਤਾ ਤਾਂ ਹੈ ਨਾੜਬਾ ਉਹ, ਉਹਦਾ ਖਰਚਾ ਕਰਨ ਲੱਗਿਆ ਉਨਾ ਹੀ ਬੋਲਣ ਲੱਗ ਜਾਂਦਾ ਹੈ। ਨਾਲੇ ਕਹਿ ਦਿੰਦਾ ਕਾਲਜਾਂ ਦੀ ਫੀਸ ਤਾਂ ਕਹਿੰਦਾ ਮੇਰੇ ਤੋਂ ਨਹੀਂ ਭਰ ਹੋਣੀ ਹੈਗੀ। ਇੱਕ ਦਿਨ ਮੈਂ ਕਰੀ ਤੀ ਗੱਲ ਪਹਿਲਾਂ ਵੀ, ਪ੍ਰੀਤ ਮੈਨੂੰ ਕਹਿੰਦੀ ਸੀਗੀ ਵੀ ਮਾਂ ਮੈਨੂੰ ਲਾ ਦੇ ਗਾਹਾਂ ਪੜ੍ਹਨ, ਪਰ ਉਹ ਕਿੱਥੇ ਮੰਨਦਾ ਏ।
ਲ- ਹਮ। ਨਾ ਚਾਚੀ, ਉਹ ਲਾਡੀ ਵੀਰਾ ਵੀ ਤੇ ਲਾਏ ਰੱਖਿਆਗਾ, ਨਾਲੇ ਉਹ ਪੜਦਾ ਨਹੀਂ ਹੈਗਾ, ਕਰਦਾ ਨਹੀਂ ਹੈਗਾ, ਉਹ ਤੇ ਤੁਸੀਂ ਵਾਧੂ ਦੇ ਪੈਸੇ ਖਰਚ ਕਰੀ ਜਾਂਦੇ ਹੋ। ਪ੍ਰੀਤ ਤਾਂ ਹੈਗੀ ਵੀ ਇੰਨੀ ਹੁਸ਼ਿਆਰ ਆ ਪੜ੍ਹਾਈ 'ਚ, ਅੱਗੇ ਜੇ ਉਹ ਲੱਗ ਗਈ ਦੇਖ, ਜੇ ਵਧੀਆ ਪੜੂਗੀ ਤਾਂ ਵਜ਼ੀਫਾ ਵੀ ਆਉਣ ਲੱਗ ਜਾਊਗਾ।
ਪੁੱਤ ਮੈਨੂੰ ਤਾਂ ਦੋਏ ਇੱਕ ਬਰਾਬਰ ਨੇ, ਮੈਨੂੰ ਤਾਂ ਐਂ ਆ ਵੀ ਜਿੱਥੇ ਮੁੰਡਾ ਪੜ੍ਹਦਾ ਚੱਲ ਕੁੜੀ ਨੂੰ ਵੀ ਪੜ੍ਹਾ ਦੇਵਾਂ। ਹੁਣ ਜਦ ਤੇਰਾ ਚਾਚਾ ਹੀ ਨਹੀਂ ਮੰਨਦਾ, ਮੈਂ ਉਹ ਤੋਂ ਬਾਹਰ ਹੀ ਹੋ ਕੇ ਕਿਵੇਂ ਚੱਲਾਂ ਹਨਾ, ਨਾ ਉਹ ਮੇਰੇ ਕਹੇ ਤੇ ਉਹਨੇ ਲਾਉਣਾ ਏ।
ਚਾਚੀ ਚਾਚੇ ਨੂੰ ਨਹੀਂ ਹੈਗੇ ਬਰਾਬਰ, ਹੁਣ ਤਾਂ ਲਾਡੀ ਵੱਧ ਪਿਆਰ ਹੈ, ਨਹੀਂ ਪ੍ਰੀਤ ਨੂੰ ਨਾ ਲਾਉਂਦਾ ਅੱਗੇ ਦੱਸ।
ਕੁਛ ਪੁੱਤ ਵਕਤ ਵੀ ਮਾੜਾ ਏ, ਤੇਰਾ ਚਾਚਾ ਵੀ ਸੱਚਾ ਏ, ਕੱਲੀਆਂ ਕੁੜੀਆਂ ਕਿਤੇ ਬਾਹਰ ਭੇਜ ਵੀ ਨਹੀਂ ਹੁੰਦੀਆਂ, ਮੁੰਡਿਆਂ ਦਾ ਕੀ ਆ, ਚੱਲ ਮੁੰਡੇ ਤਾਂ ਚਲੇ ਜਾਂਦੇ ਨੇ।
ਊਂ ਤੁਹਾਡੀ ਸੋਚ ਮਾੜੀ ਹੈ ਚਾਚੀ, ਆਪਣੇ ਪਿੰਡ ਦੀਆਂ ਸਾਰੀਆਂ ਕੁੜੀਆਂ ਜਾਂਦੀਆਂ ਨੇ ਕਾਲਜ ਚ ਅੱਗੇ, ਹੁਣ ਬਾਰਾਂ ਤਾਂ ਦੇਖ ਅਨਪੜ੍ਹ ਵਰਗੀਆਂ ਨੇ, ਬਾਰਾਂ ਵੀ ਨਾ ਪੜਾਉਂਦੇ ਫਿਰ ਜਾਂ ਤੁਹਾਨੂੰ।
ਹੁਣ ਪੁੱਤ ਮੈਂ ਕੀ ਕਹਿ ਸਕਦੀ ਆ, ਤੂੰ ਤਾਂ ਮੈਨੂੰ ਕਹੀ ਜਾਂਦੀ ਆ, ਬਾਕੀ ਕੋਈ ਗੱਲ ਨਹੀਂ, ਤੇਰੇ ਚਾਚੇ ਨਾਲ ਗੱਲ ਕਰਕੇ ਦੇਖ ਲੂੰਗੀ।
ਮੈਂ ਤਾਂ ਇਹ ਕਹਿੰਦੀ ਸੀ ਜੇ ਹੁਣ ਅੱਗੇ ਪੜ੍ਹਦੀ ਵਧੀਆ ਨੌਕਰੀ ਤੇ ਲੱਗ ਜਾਂਦੀ ਆ। ਦੇਖ ਲਓ ਬਿੰਦਰ ਚਾਚੀ ਕੁੜੀ ਦੇਖ ਲੈ, ਵਧੀਆ ਪੜ੍ਹਦੀ ਸੀ, ਜੇ ਅੱਗੇ ਲਾਈ ਸੀ ਉਹਨਾਂ ਨੇ ਤਾਂ ਪੁਲਿਸ 'ਚ ਲੱਗ ਗਈ ਅਗਲੀ।
ਪੁੱਤ ਇਹ ਵੀ ਕਰਮਾਂ ਦੀਆਂ ਗੱਲਾਂ ਨੇ, ਉਹਨਾਂ ਕੋਲ ਤਾਂ ਪੈਸਾ ਸੀਗਾ, ਉਹਨਾਂ ਨੇ ਪੜ੍ਹਾਤਾ, ਚੱਲ ਭਾਈ ਕੋਈ ਕੋਰਸ ਕਰਾਤਾ, ਹੁਣ ਸਾਡੇ 'ਚ ਤਾਂ ਇੰਨੀ ਗੁੰਜਾਇਸ਼ ਨਹੀਂ, ਤੈਨੂੰ ਪਤਾ ਹੀ ਹੈ।
ਕਰਮਾਂ ਦੀਆਂ ਗੱਲਾਂ ਥੋੜੀ ਨੇ ਚਾਚੀ, ਜੇ ਆਪਾਂ ਹੁਣ ਪੈਸਾ ਖਰਚ ਕਰਾਂਗੇ ਅੱਗੇ ਜਵਾਕ ਵੀ ਤਾਂ ਦੁੱਗਣਾ ਕਰਕੇ ਮੋੜਦੇ ਨੇ ਆਪਾਂ ਨੂੰ।
ਚੱਲ ਠੀਕ ਆ, ਮੈਨੂੰ ਪਤਾ ਵੀ ਤੁਹਾਡਾ ਇੱਕ ਦੂਜੇ ਬਿਨਾਂ ਸਰਦਾ ਨਹੀਂ ਹੈਗਾ, ਤੇਰੇ ਚਾਚੇ ਨਾਲ ਮੈਂ ਗੱਲ ਕਰਕੇ ਦੇਖ ਲੂੰਗੀ ਵੀ ਲਾ ਦੇ ਚੱਲ ਪੜ੍ਹਨ।
ਹਾਂ ਚਾਚੀ, ਤੂੰ ਨਾ ਚਾਚੇ ਨਾਲ ਗੱਲ ਕਰਕੇ ਦੇਖ ਲਈ, ਜੇ ਚਾਚਾ ਮੰਨ ਗਿਆ ਫਿਰ ਮੈਨੂੰ ਵੀ ਐਂ ਚੱਲ ਅਸੀਂ ਦੋਨੇ ਵਗ ਜਾ ਕਰਾਂਗੇ, ਮੇਰਾ ਨੀ ਪ੍ਰੀਤ ਤੋਂ ਬਿਨਾਂ ਜੀ ਲੱਗਦਾ ਹੈਗਾ।
ਜੱਸੀ ਐਂ ਦੱਸ ਪੁੱਤ, ਤੇਰੇ ਘਰ ਦੇ ਮੰਨ ਗਏ?
ਲੈ ਮੇਰੇ ਘਰ ਦੇ ਤਾਂ ਮੰਨੀ ਪਏ ਨੇ ਚਾਚੀ, ਤਾਂ ਹੀ ਤਾਂ ਮੈਂ ਪੁੱਛਣ ਆਈ ਸੀਗੀ, ਮਾਂ ਪ੍ਰੀਤ ਤੇ ਮੈਂ ਦੋਨੇ ਲੱਗ ਜਾਂਗੇ। ਸਾਡੇ ਘਰ ਦੇ ਕਾਹਨੂੰ ਰੋਕਦੇ ਨੇ? ਆ ਤਾਂ ਮੈਨੂੰ ਪ੍ਰੀਤ ਦਾ ਹੀ ਡਰ ਸੀਗਾ, ਉਹੀ ਡਰ ਮੂਹਰੇ ਆ ਗਿਆ ਮੇਰੇ। ਮੈਂ ਪ੍ਰੀਤ ਨੂੰ ਅੱਗੇ ਪੜ੍ਹਨ ਨਹੀਂ ਦੇਣਾ ਹੈਗਾ। ਉਹੀ ਗੱਲ ਪ੍ਰੀਤ ਤਾਂ ਕਹਿੰਦੀ ਮੈਨੂੰ ਤਾਂ ਜਾਣ ਹੀ ਨਹੀਂ ਦੇਣਾ ਹੈਗਾ ਬਈ ਮੇਰੇ ਡੈਡੀ ਨੇ। ਮੈਂ ਚੱਲ ਕੋਈ ਨਾ, ਮੈਂ ਗੱਲ ਕਰਕੇ ਦੇਖਦੀ ਆ।
ਚੱਲ ਕੋਈ ਗੱਲ ਨਹੀਂ, ਦੇਖ ਲੂੰਗੀ ਮੈਂ ਗੱਲ ਕਰਕੇ, ਕੀ ਪਤਾ ਮੰਨੇ ਜਾਵੇ। ਨਾਲੇ ਮੇਰੀ ਗੱਲ ਸੁਣ, ਰੋਟੀ ਖਾਏ ਆਈ ਜਾਂ ਪਰੌਂਠੇ ਬਣਾਉਣੀ ਆ ਮੈਂ? ਦੋਨੋਂ ਖਾ ਲਿਓ।
ਚੱਲ ਕੋਈ ਨਾ, ਹਾਂ ਉਹ ਤਾਂ ਮੈਂ ਰੋਟੀ ਖਾਈ ਸੀਗੀ, ਪਰ ਪਰੌਂਠੇ ਖਾ ਕੇ ਜਾਊਂਗੀ।
ਚੱਲ ਠੀਕ ਆ, ਮੈਂ ਬਣਾਉਣੀ ਆ।
ਚੰਗਾ
ਬੈਠ ਜਾਓ ਤੁਸੀਂ, ਬੁਲਾ ਲਾ ਪ੍ਰੀਤ ਨੂੰ, ਕਹਿ ਕੱਦੂਕਸ ਮੰਮੀ ਕਹਿੰਦੀ ਮੈਂ ਆਪੇ ਕਰ ਲੂੰਗੀ।
ਠੀਕ ਹੈ, ਚੰਗਾ ਚਾਚੀ।
ਹਾਂ, ਮਰਜੀ ਅੱਗ ਜੀ ਬਾਲ ਦੇਣਾ, ਉਹ ਕਰ ਲਓ ਤੁਸੀਂ।
ਇੱਕ ਪਰੌਂਠਾ ਧਰਾ ਲਈ, ਕੀ ਹੋਊਗਾ ਇਹਦੇ ਨਾਲ? ਹੋਰ ਤਾਂ ਧਰਾ ਲੈਂਦੀ।
ਗਰਮ ਗਰਮ ਖਾਵਾਂਗੇ। ਚਾਚੀ ਕਹਿੰਦੀ ਮੈਂ ਆਪੇ ਧਰੇ ਆਉਂਗੀ, ਕਹਿੰਦੀ ਤੁਸੀਂ ਇੰਨੇ ਖਾ ਲਓ।
ਆਹੋ, ਸਵਾਦ ਬਣੇ ਨੇ ਉਹਦਾ।
ਹੂੰ, ਬਾਹਲੇ ਟੇਸਟੀ ਨੇ, ਮੱਖਣੀ ਨਾਲ ਤਾਂ ਬਾਹਲੇ ਟੇਸਟੀ ਲੱਗਦੇ ਨੇ ਨਾ।
ਹੂੰ ਹੂੰ ਤਾਂ ਹੀ ਤਾਂ ਮੰਮੀ ਨੂੰ ਕਹਿੰਦੀ ਹੁੰਦੀ ਆ।
ਹੂੰ,
ਮੇਰੀ ਗੱਲ ਸੁਣ, ਬਾਪੂ ਆ ਗਿਆ।
ਗੱਲ ਕਰੂੰਗੀ ਮੈਂ ਚਾਚੇ ਨਾਲ। ਚੰਗਾ।
ਨਾ ਰਹਿਣ ਦੇ, ਗੱਲ ਕਰਨ ਦੀ ਲੋੜ ਨਹੀਂ, ਤੇਰੇ ਵੀ ਜੁੱਤੇ ਪੈਣਗੇ, ਮੇਰੇ ਤਾਂ ਪੈਣਗੀਆਂ।
ਕਿਉਂ? ਨਹੀਂ ਚਾਚਾ ਮੈਨੂੰ ਕੁਛ ਕਹਿੰਦਾ ਆ, ਮੇਰੇ ਚਾਚੇ ਨਾਲ ਵਧੀਆ ਹੈਗੀ।
ਕੋਈ ਨਾ, ਮੈਂ ਤੈਨੂੰ ਕਹਤਾ ਮੰਮੀ ਆਪੇ ਕਰ ਲੂਗੀ, ਬੋਲੀ ਨਾ।
ਚੰਗਾ, ਤੇਰੀ ਮਰਜ਼ੀ ਹੈ।
ਹੂੰ
ਕਿਉਂ ਓਏ ਪੁੱਤ, ਕੀ ਖਾਈ ਜਾਂਦੇ ਹੋ? ਪਰੌਠੇ ਬੱਲੇ।
ਸਤਿ ਸ਼੍ਰੀ ਅਕਾਲ ਚਾਚਾ ਜੀ, ਠੀਕ ਹੋ?
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਹਾਂ ਠੀਕ ਆ ਪੁੱਤ, ਉਧਰ ਕਿਵੇਂ ਤੁਹਾਡੇ ਕੰਨੀ ਠੀਕ ਹੈ?
ਪਰੌਂਠੇ ਖਾ ਲਓ।
ਲਿਆ ਮੈਂ ਬਾਪੂ ਤੈਨੂੰ।
ਸਾਰੇ ਠੀਕ ਨੇ।
ਪਹਿਲਾਂ ਤੁਸੀਂ ਖਾ ਲਓ, ਕੋਈ ਨਾ ਬਾਅਦ ਚ ਖਾ ਲਊ ਮੈਂ ਤਾਂ। ਖਾ ਲਓ ਤੁਸੀਂ।
ਤੇ ਚਾਚਾ ਤੂੰ ਸਾਡੇ ਘਰੇ ਆਉਂਦਾ ਹੀ ਨਹੀਂ ਹੈਗਾ। ਮੇਰੇ ਡੈਡੀ ਇੰਨਾ ਯਾਦ ਕਰਦਾ ਤੈਨੂੰ, ਅੱਜ ਆ ਕੇ ਜਾਈ ਮੇਰੇ ਡੈਡੀ ਕੋਲ।
ਮੈਂ ਤਾਂ ਜਾ ਆਉਣਾ ਪੁੱਤ, ਕਦੇ ਨਾ ਕਦੇ ਗੇੜਾ ਮਾਰਿਆ ਆਉਣਾ, ਆਪ ਕਦੇ ਵੀ ਨਹੀਂ ਆਇਆ ਉਹ ਸਾਡੇ ਘਰੇ। ਆਪ ਤਾਂ ਆਉਂਦਾ ਨਹੀਂ ਹੈਗਾ, ਤਾਂ ਹੀ ਮੈਂ ਜਾਣੂ ਹਟ ਗਿਆ। ਚੱਲ ਜਾ ਆਊਂ ਕੋਈ ਨਾ।
ਮੈਨੂੰ ਨਹੀਂ ਪਤਾ ਚਾਚਾ, ਤੁਸੀਂ ਕਿਵੇਂ ਮਰਜ਼ੀ ਸਮਝੋ, ਮੈਂ ਤਾਂ ਆ ਜਾਂਦੀ ਆ ਮੇਰੀ ਸਹੇਲੀ ਕੋਲ।
ਚੱਲ ਤੂੰ ਤਾਂ ਹੁਣ ਆਪਦੀ ਸਹੇਲੀ ਕੋਲੇ ਆ ਜਾਂਦੀ ਆ, ਚੱਲ ਵਧੀਆ ਹੋਇਆ।
ਹੂੰ,
ਤੇ ਕਿਵੇਂ ਆ ਫਿਰ ਪੜ੍ਹਾਈ ਪੜੂਈ ਤੇਰੀ ਪੁੱਤ?
ਪੜ੍ਹਾਈ ਚਾਚਾ ਬਾਰਾਂ ਤੱਕ ਤਾਂ ਦੇਖ ਹੋ ਗਈ ਕੰਪਲੀਟ, ਹੁਣ ਅੱਗੇ ਕਾਲਜ 'ਚ ਲੱਗੂੰਗੀ ਫਿਰ ਮੈਂ।
ਚੱਲ ਵਧੀਆ ਹੋ ਗਿਆ। ਹੁਣ ਕਾਲਜ ਚ ਲੱਗ ਕੇ ਭਲਾ ਤੈਂ ਕੀ ਕਰਨਾ ਹੈਗਾ? ਹੁਣ ਘਰੇ ਕੰਮ ਨਹੀਂ ਸਿੱਖਿਆ ਜਾਂਦਾ ਕੋਈ? ਕਢਾਈ ਦਾ, ਸਿਲਾਈ ਦਾ ਕੋਈ ਕੰਮ ਸਿੱਖ ਲਾ।
ਲੈ ਚਾਚਾ, ਈਟੀਟੀ ਕਰੂੰਗੀ, ਟੀਚਰ ਬਣੂੰਗੀ।
ਟੀਚਰ ਬਣੇਗੀ ਗਾਹਾਂ ਤੂੰ। ਹੈ ਨਹੀਂ ਜ਼ਮਾਨਾ ਹੁਣ ਪੜ੍ਹਾਈ ਪੜੂਈ ਵਾਲਾ, ਆਪਦਾ ਕੰਮ ਸਿੱਖ ਲਓ, ਵਧੀਆ ਰਹੋਗੀਆਂ। ਬਾਰਾਂ ਬਾਰਾਂ ਪੜ੍ਹ ਗਈਆਂ ਆ, ਲਿਖਣ ਪੜ੍ਹਨ ਜੋਗੀਆਂ ਹੋ ਗਈਆਂ, ਹੋਰ ਤੁਸੀਂ ਦੱਸ ਕੀ ਕਰਨਾਗਾ?
ਫਿਰ ਬਾਰਾਂ ਵੀ ਨਾ ਪੜਾਉਂਦੇ ਜਾਂ ਤਾਂ ਚਾਚਾ ਸਾਨੂੰ ਅਨਪੜ੍ਹਾਂ ਵਰਗੇ ਆ ਫਿਰ ਤਾਂ ਅਸੀਂ ਤਾਂ।
ਮੰਮੀ ਰੋਟੀ ਦੇ ਕੇ ਜਾਈ।
ਅਨਪੜ੍ਹ ਬਣ ਗਿਆ, ਸਾਈਨ ਕਰਨ ਲੱਗ ਗਏ ਤੁਸੀਂ, ਪੜ੍ਹਨ ਲੱਗ ਗਏ, ਹੋਰ ਦੱਸ ਕੀ ਕਰਨਾ ਇੰਨਾ ਪੜ੍ਹ ਕੇ ਤੁਸੀਂ? ਮੁੰਡੇ ਤਾਂ ਚੱਲ ਮੰਨੀ ਗੱਲ ਵੀ ਪੜ੍ਹ ਕੇ ਕੋਈ ਨੌਕਰੀ ਤੇ ਲੱਗ ਜਾਂਦਾ, ਕੋਈ ਡਰ ਟੁੱਕਰ ਨਹੀਂ ਹੁੰਦਾਗਾ। ਤੁਹਾਡਾ ਜ਼ਮਾਨਾ ਹੈਗਾ ਹੁਣ ਪੜ੍ਹਨ ਵਾਲਾ?
ਸੈਣ
ਬਾਕੀ ਮਰਜ਼ੀ ਆ, ਮੈਂ ਤਾਂ ਕਹਿਣਾ ਸੀ, ਕਹਿਤਾ ਤੁਹਾਨੂੰ। ਚਲਾ ਖਾ ਕੇ ਮੈਨੂੰ ਲਿਆ ਦਿਓ ਕੁੜੀਓ ਪਰੌਠੇ ਜੇ।
ਸੈਣ
ਠੀਕ ਹੈ ਬਾਪੂ।
ਮੇਰੀ ਤਾਂ ਗੱਲ ਨਹੀਂ ਸੁਣੀ ਹੈਗੀ ਚਾਚੇ ਨੇ। ਮੈਂ ਤਾਂ ਇਹ ਕਹਿੰਦੀ ਸੀ ਸੈਣ ਤਾਂ ਆਪਾਂ ਉਹਦੀ ਸਿੱਖ ਗਏ ਸੀ, ਕੀ ਕਰਨਾ ਫਿਰ ਤਾਂ ਉਹਦੀ ਹਟਾ ਲਾਂਦੇ ਆਪਾਂ ਨੂੰ। ਹੂੰ,
ਤੈਨੂੰ ਕਿਹਾ ਤੀ ਕਾਹਨੂੰ ਬੋਲੀ ਇੰਨੀ ਹੈ? ਮੰਮੀ ਆ ਤਾਂ ਲਿਆ ਦਿੰਦੀ ਮੱਖਣੀ।
ਨਾ ਕੀ ਹੋ ਗਿਆ? ਮੱਖਣੀ ਵੀ ਲਿਆ ਦਿੰਨੀ ਆ। ਨਾ ਕੀ ਕਹਿੰਦਾ ਸੀ ਤੇਰਾ ਬਾਪ?
ਇਹਨੂੰ ਕਿਹਾ ਤੀ ਮੈਂ ਕਿਹਾ ਕਿਉਂ ਗੱਲ ਕਰਦੀ ਹੈਗੀ, ਮੰਮੀ ਆਪੇ ਕਰ ਲੂ।
ਕਹਿੰਦਾ ਪੜਨਾ ਪੁੜਨਾ ਨਹੀਂ ਅੱਗੇ।
ਹੂੰ।
ਉਹ ਤਾਂ ਮੈਨੂੰ ਪਤਾ ਹੀ ਸੀ ਜੱਸੀ, ਮੈਂ ਤੈਨੂੰ ਕਿਹਾ ਤੇ ਪੁੱਤ ਹੁਣ ਨਾ ਤੂੰ ਕੁਛ ਵੀ ਬੋਲੀ, ਉਹਦੇ ਗੁੱਸੇ ਦਾ ਨਹੀਂ ਪਤਾ ਹੈਗਾ ਕੀ ਬੋਲ ਪਵੇ ਮੂਹਰੇ।
ਉਹ ਚਾਚਾ ਤਾਂ ਮੈਨੂੰ ਵੀ ਕਹੀ ਜਾਂਦਾ ਲੈ ਦੱਸ।
ਹੋਰ
ਇਹਨੂੰ ਤਾਂ ਹਟਾਉਣਾ ਹੀ ਹਟਾਉਣਾ ਸੀਗਾ, ਮੈਨੂੰ ਵੀ ਕਹਿੰਦਾ ਕਢਾਈ ਸਿਲਾਈ ਸਿੱਖ ਲਓ।
ਮੱਖਣੀ ਲਿਆ, ਚਾਹ ਵੀ ਪੀਣੀ ਆ ਨਾਲ।
ਮੱਖਣੀ ਲਿਆ ਦੇ ਬਸ, ਚਾਹ ਪੀਏਂਗੀ?
ਮੈਂ ਨਾ ਚਾਹ ਨਹੀਂ ਪੀਣੀ ਹੈਗੀ।
ਪਾਣੀ ਲਿਆ ਦੇ।
ਚਾਚਾ ਤਾਂ ਸਾਰਾ ਮੂਡ ਖਰਾਬ ਕਰ ਦਿੰਦਾ ਹੈ।
ਆਈ ਅੜੀਏ ਕੀ ਦੱਸਾਂ,
ਮੈਨੂੰ ਤਾਂ ਨੀ ਲੱਗਦਾ ਹਾਂ ਪ੍ਰੀਤ ਇਹ ਮੰਨੂਗਾ, ਚਾਚਾ ਮੰਨਦਾ ਨਹੀਂ।
ਜੋ ਤੈਨੂੰ ਚੰਗਾ ਭਲਾ ਕਿਹਾ ਤੀ ਬਈ ਤੂੰ ਨਾ ਗੱਲ ਕਰ, ਤੂੰ ਕਿਹੜਾ ਹਟਦੀ ਆ। ਗੱਲ ਤਾਂ ਉਹ ਮੇਰੀ ਨਹੀਂ ਸੁਣਦਾ, ਤੇਰੀ ਕਿੱਥੋਂ ਸੁਣ ਲੂਗਾ?
ਮੈਂ ਪੁੱਛ ਕੇ ਤਾਂ ਦੇਖ ਲਾਂ। ਮਾਂ ਚਲ ਪੁੱਛ ਕੇ ਤਾਂ ਦੇਖ ਲਾਂ ਚਾਚਾ ਕੀ ਕਹਿੰਦਾ ਹੈ, ਉਹ ਤਾਂ ਮੈਨੂੰ ਸੁਣਾ ਗਿਆ ਚਾਰ, ਤੈਨੂੰ ਤਾਂ ਕਿੱਥੇ ਲਾ ਦੂਗਾ।
ਉਹਦਾ ਸੁਭਾਅ ਹੀ ਹੈ ਬਈ, ਉਹਦਾ ਗੁੱਸਾ ਨਾ ਕਰਿਆ ਕਰ।
ਹੂੰ, ਹੁਣ ਦੱਸ ਕੀ ਕਰਾਂਗੇ, ਤੇਰੇ ਬਿਨਾਂ ਤਾਂ ਮੈਨੂੰ ਵੀ ਔਖਾ ਹੋ ਜਾਊਗਾ ਯਾਰ।
ਲਿਆ ਮਾਂ ਪਾਣੀ ਦੇ।
ਮੱਖਣੀ ਦੱਸ ਕਿੰਨੀ ਕੁ ਰੱਖਾਂ?
ਥੋੜੀ ਜਿਹੀ ਧਰ ਦੇ ਚਾਚੀ।
ਇਹਦੇ ਜੋਗੀ ਧਰੀ, ਮੈਂ ਨਹੀਂ ਖਾਂਦੀ।
ਹੂੰ, ਖਾਂਦੀ ਕਿਉਂ ਨਹੀਂ, ਖਾ ਲਈ।
ਨਾ ਨਾ, ਮੇਰੇ ਤਾਂ ਜੀ ਨਹੀਂ
ਨਾ ਨਾ, ਖਾਣੀ ਪਊਗੀ ਹੁਣ ਤਾਂ।
ਇਹਦਾ ਤਾਂ ਕੁੜੀ ਦਾ ਤਾਂ ਹੀ ਆ, ਨਾਲੇ ਬਣਵਾ ਲੂਗੀ ਚੀਜ਼, ਫਿਰ ਖਾਂਦੀ ਵੀ ਹੈ ਨਹੀਂ।
ਖਵਾ ਤਾਂ ਗਿਆ ਹੋ ਹੁਣ।
ਬਸ ਚਾਚੀ ਪਰੌਂਠੇ ਹੋਰ ਨਾ ਪਕਾਈ ਚੰਗਾ, ਮੈਂ ਤਾਂ ਖਾ ਕੇ ਆਈ ਸੀ, ਪ੍ਰੀਤ ਵੀ ਕਹਿੰਦੀ ਮੈਂ ਖਾਂਦੀ ਨਹੀਂ ਹੈਗੀ, ਮੇਰਾ ਤਾਂ ਢਿੱਡ ਭਰ ਗਿਆ।
ਚਲ ਠੀਕ ਆ ਪੁੱਤ, ਦੱਸ ਦਿਓ ਜੇ ਹੋਰ ਰੋਟੀ ਲੈਣੀ ਹੋਈ, ਮੈਂ ਹੋਰ ਬਣਾਉਣੀ ਆ।
ਚੰਗ ਬਸ ਚਾਚੀ ਮੇਰਾ ਤਾਂ ਆਪ ਢਿੱਡ ਭਰ ਗਿਆ।
ਪਾਣੀ ਲਿਆ ਦੇ ਇਹਨੂੰ। ਚੱਲੇ ਮੈਂ ਪਾਪੇ ਨੂੰ ਰੋਟੀ ਫੜਾ ਦਾਂ।
ਫੜਾ ਦੇ। ਮੈਂ ਵੀ ਜਾਣੀ ਆ ਚੰਗਾ ਘਰੇ।
ਬਹਿ ਜਾ, ਚਾਹ ਪੀ ਜੀ। ਘਰੇ ਕੀ ਕਰੇਂਗੀ?
ਰੋਟੀ ਖਾ ਲਈ ਹੁਣ, ਚਾਹ ਤੋਂ ਕੀ ਕਰਾਉਣਾ। ਬਸ ਮੰਮੀ ਡਿੱਕੀ ਜਾਂਦੀ ਹੋਊਗੀ ਮੈਨੂੰ।
ਚੰਗਾ, ਮੈਂ ਲਿਆਉਂਦੀ ਆ ਪਾਣੀ।
ਲੈ ਹੁਣ ਕਹਿ ਹਾਕਾਂ ਮਾਰ ਲੀਆਂ, ਸੁਣਦਾ ਕਿਹੜਾ ਹੈਗਾ ਏ। ਪ੍ਰੀਤ ਪੁੱਤ, ਆਪਣੇ ਪਾਪੇ ਨੂੰ ਕਹਿ ਦੇ ਰੋਟੀ ਪਾਈ ਪਈ ਆ, ਖਾ ਲਵੇ।
ਓਏ ਆਈ ਜਾਂ ਨਾ, ਸੁਣ ਗਿਆ ਸੀ ਮੈਨੂੰ।
ਰੋਟੀ ਖਾ ਲਾ।
ਖਾ ਲੈਣਾ ਰੋਟੀ।
ਨਾਲੇ ਕਦੇ ਆਪ ਵੀ ਪਵਾ ਕੇ ਖਾ ਲਿਆ ਕਰੋ। ਸਾਰਾ ਦਿਨ ਮੇਰੇ ਤੇ ਹੀ ਕੰਮ ਛੱਡਿਆ ਹੈ ਮੁੰਡੇ ਨੇ ਵੀ, ਗਾਹਾਂ ਕੁੜੀ ਵੀ ਐਂ ਕਹਿ ਦਿੰਦੀ ਆ, ਆਪ ਵੀ।
ਓਏ ਕੀ ਕਹਿ ਦਿੰਨੀ ਆ ਦੱਸ, ਤੈਨੂੰ ਕੀ ਫਾਹਾ ਪੈ ਗਿਆ? ਤੂੰ ਹੁਣ ਪਰੌਠਾ ਚੱਕ ਲਈ ਉੱਥੋਂ ਇੱਕ।
ਚਾਰ ਵਜੇ ਦੀ ਲੱਗੀ ਹੋਈ ਆ ਕੰਮ ਕਰਨ।
ਫਿਰ ਲਿੱਸੀ ਦਾ ਕਿਸੇ ਪਾਸੋਂ ਹੋਈ ਨਹੀਂ, ਕੰਮ ਦਾ ਜਿਹੜਾ ਕਰਦਾ ਪਤਾ ਹੀ ਹੈ।
ਮੈਨੂੰ ਵੀ ਪਤਾ ਵੀ ਖੇਤ ਕਿੰਨਾ ਕੁ ਕੰਮ ਕਰਦਾ।
ਹੂੰ ਆ ਖਾ ਲਾ ਹੁਣ।
ਜੇ ਖਾਣ ਨੂੰ ਲਿਆ ਕੇ ਦਿੱਤਾ ਤਾਂ ਹੀ ਕਹਿਣਾ ਹੈ, ਸੁਣਾਈ ਜਾਂਦਾ ਮੈਨੂੰ।
ਖਾਣ ਦੇਵੇਂਗੀ ਵੀ।
ਨਾਲ ਮੇਰੀ ਗੱਲ ਸੁਣ ਲੈ, ਉਹ ਆ ਜੱਸੀ ਕਹਿੰਦੀ ਸੀਗੀ, ਕਹਿੰਦੀ ਸਾਨੂੰ ਗਾਹਾਂ ਪੜਨ ਲਾ ਦੋ। ਮੈਂ ਕਿਹਾ ਤੇਰੇ ਚਾਚੇ ਨੂੰ ਪੁੱਛ ਕੇ ਦੱਸ ਦੂੰਗੀ। ਦੱਸ ਦੇ ਹੁਣ ਕੁੜੀ ਦਾ ਕੀ ਕਰਨਾ।
ਸਾਨੂੰ ਦਾ ਕੀ ਮਤਲਬ, ਆਪਣੀ ਕੁੜੀ ਨੂੰ ਕਿਤੇ ਨਹੀਂ ਲਾਉਣਾ, ਬਾਰਾਂ ਪੜ੍ਹ ਗਈ ਬਸ ਬਥੇਰਾ।
ਤਾਂ ਮੈਨੂੰ ਪਤਾ ਹੀ ਸੀਗਾ ਵੀ ਤੈਂ ਕਿਹੜਾ ਮੰਨਣਾ ਏ। ਪੜ੍ਹਾ ਦੇ ਚਾਰ ਅੱਖਰ, ਕਿਤੇ ਲੱਗ ਜੂਗੀ ਕਿਤੇ।
ਕਿਤੇ ਹੀ ਨੇ ਘਰ ਹੀ ਇਹੋ ਜਿਹਾ ਲੱਭਾਂਗੇ ਜਿੱਥੇ ਸਾਰਾ ਦਿਨ ਭੂਤ ਨਹੀਂ ਭਿੱਲੀ ਰਹੇ ਉਹਦੀ। ਕੰਮ ਆਪਦਾ ਘਰੇ ਕਰ ਲੂਗੀ, ਕੋਈ ਸਿੱਖ ਲੈ ਕੰਮ ਸਿਖਾ ਦੇ ਉਹਨੂੰ। ਪੜ੍ਹਾਈਆਂ 'ਚ ਕੀ ਅੱਜ ਕੱਲ੍ਹ ਹੈ ਜ਼ਮਾਨਾ ਪੜ੍ਹਨ ਦਾ? ਪਹਿਲਾਂ ਉਹਨਾਂ ਨੂੰ ਕਹਿ ਕੇ ਹਟਿਆ ਮੈਂ, ਉਹਨੂੰ ਨਹੀਂ ਬਿੱਜੂ ਜੇ ਨੂੰ ਪਤਾ ਲੱਗਦਾ ਵੀ ਕੁੜੀ ਨੂੰ ਲਾਉਣਾ ਪੜ੍ਹਨ ਮੈਂ।
ਆਹੋ, ਜਿਹੜਾ ਆਪਣੇ ਧੀ ਪੁੱਤ ਦਾ ਚੰਗਾ ਉਹਨੂੰ ਬਿੱਜੂ ਦੱਸਦਾ ਹੈ। ਦੱਸ, ਉਹਨਾਂ ਨੂੰ ਪਤਾ ਏ ਵੀ ਕੁੜੀ ਨੂੰ ਪੜ੍ਹਾ ਲਿਖਾ ਕੇ ਤੋਰਾਂਗੇ, ਵੀ ਕਿਤੇ ਲੱਗੀ ਹੋਊਗੀ, ਚਾਰ ਪੈਸੇ ਕਮਾਉਂਦੀ ਹੋਊ, ਕਿਸੇ ਦੇ ਮੂਹਰੇ ਹੱਥ ਤਾਂ ਨਹੀਂ ਅੱਡੂਗੀ। ਤੈਨੂੰ ਤਾਂ ਨਹੀਂ ਹੈਗਾ ਆਪਣੀ ਧੀ ਦਾ ਮਾੜਾ ਮੋਟਾ ਖਿਆਲ।
ਤੇ ਤੂੰ ਪੰਜ ਪਾਸ ਆ, ਤੂੰ ਕਿਹਦੇ ਮੂਹਰੇ ਹੱਥ ਅੱਡ ਲਿਆ ਬਈ? ਅੱਡਿਆ ਕਿਸੇ ਮੂਹਰੇ ਹੱਥ ਤੂੰ?
ਮੈਨੂੰ ਪਤਾ ਹੈ ਕਿੰਨਾ ਕੁ ਸਾਰਾ ਕੰਮ ਤਾਂ ਸਾਰਾ ਦਿਨ ਮੈਂ ਕਰਦੀ ਫਿਰੀ ਜਾਨੀ ਆ ਇੱਥੇ।
ਉਹ ਕੰਮ ਤਾਂ ਫਿਰ ਕਰਨਾ ਹੀ ਆ, ਕੰਮ ਤਾਂ ਕਰਮ ਹੁੰਦਾ ਬੰਦੇ ਦਾ, ਅਸੀਂ ਨਹੀਂ ਕਰਦੇ, ਖੇਤ 'ਚ ਮਰਦੇ ਆ ਸਾਰਾ ਦਿਨ।
ਬਸ ਤੂੰ ਐਂ ਕਹਿ ਦੇ ਵੀ ਮੈਂ ਕੁੜੀ ਪੜਾਉਣੀ ਨਹੀਂ ਹੈਗੀ।
ਬਸ ਫਿਰ ਕਹਿਤਾ, ਇਹ 'ਚ ਕੀ ਆ, ਪੜਾਉਣੀ ਨਹੀਂ ਤਾਂ ਨਹੀਂ ਪੜਾਉਣੀ, ਬਸ ਗੱਲ ਨਿਬੜ ਗਈ।
ਫੇ ਫਾਹਾ ਵੱਢ ਦੇ, ਤੋਰ ਦੇ ਵਿਆਹ ਕੇ, ਜੇ ਇੰਨੀ ਚੰਗੀ ਨੀ ਲੱਗਦੀ।
ਕੋਈ ਨਾ, ਉਹ ਵੀ ਦੇਖ ਲਾਂਗੇ, ਉਹ ਵੀ ਦੇਖ ਲਾਂਗੇ, ਕੋਈ ਥਾਂ ਵਧੀਆ ਮਿਲ ਗਿਆ ਵਿਆਹ ਦਿਆਂਗੇ। ਫਾਹਾ ਵੱਢਿਆ ਤੇਰੇ ਪਿਓ ਨੇ ਤਾਂ ਫਾਹਾ ਹੀ ਵੱਢਿਆ ਹੋਊ ਤੇਰਾ, ਗੱਲਾਂ ਕਰਦੀ ਐ।
ਬਸ ਆਹੀ ਕਸ ਚਾਹੁੰਨਾ ਏ। ਰੋਟੀ ਹੋਰ ਲਿਆਵਾਂ?
ਬਸ ਰੋਟੀ ਖਾ ਲਈ, ਬਸ ਆਹੀ ਨੰਗੂ ਬਥੇਰੀ ਆ।
ਮੈਂ ਤਾਂ ਐਂ ਕਹਿੰਦੀ ਸੀਗੀ, ਆਪਣੇ ਵਾਲਾ ਮੁੰਡਾ ਦੇਖ ਲੈ, ਸਵੇਰੇ ਨਿਕਲ ਜਾਂਦਾ, ਸ਼ਾਮ ਨੂੰ ਘਰੇ ਵੜਦਾ। ਉਹਨੂੰ ਤਾਂ ਤੂੰ ਬਥੇਰੇ ਪੈਸੇ ਦੇਈ ਜਾਂਦਾ, ਜਿਹੜਾ ਪੜਦਾ ਨਹੀਂ ਹੈਗਾ। ਕੁੜੀ ਪੜਨ ਨੂੰ ਇੰਨੀ ਵਧੀਆ ਏ ਆਪਣੀ, ਉਹਨੂੰ ਤੂੰ ਕਹਿੰਦਾ ਮੈਂ ਪੜਾਉਣਾ ਨਹੀਂ ਹੈਗਾ।
ਮੁੰਡੇ ਨੂੰ ਚੱਕ ਲਿਆ ਕਰ ਸਿਰ ਤੇ ਜਿਵੇਂ ਦੁਸ਼ਮਣ ਹੁੰਦਾਗਾ, ਉਹਨੂੰ ਤਾਂ ਪੜਾਉਣਾਗਾ, ਜੇ ਪੜ੍ਹ ਕੇ ਨੌਕਰੀ ਲੱਗੂਗਾ ਮੈਨੂੰ ਸੁੱਖ ਹੋ ਜਾਊਗਾ, ਤੈਨੂੰ ਸੁੱਖ ਹੋ ਜਾਊਗਾ। ਕੁੜੀ ਦਾ ਕੀ ਆ, ਉਹ ਆਪਦੇ ਘਰੇ ਜਾ ਵੜੂਗੀ। ਬਾਕੀ ਜਵਾਨਾ ਨਹੀਂ ਹੈਗਾ, ਕੁੜੀ ਨੂੰ ਪੜ੍ਹਾ ਤਾਂ ਦਿੰਦੇ। ਦੇਖਿਆ ਨਹੀਂ ਕੀ ਕੁਛ ਹੋਈ ਜਾਂਦਾ ਹੁਣ।
ਜਵਾਨੇ ਨੂੰ ਪਤਾ ਨਹੀਂ ਕੀ ਆ, ਹੋਰ ਵੀ ਤਾਂ ਕੁੜੀਆਂ ਪੜਦੀਆਂ ਹੀ ਨੇ, ਨਾਲੇ ਆਪਣੇ ਧੀ ਪੁੱਤ ਦਾ ਪਤਾ ਹੀ ਹੁੰਦਾ ਵੀ ਕਿਵੇਂ ਦਾ ਏ। ਜਿਹੜੀਆਂ ਇਹੋ ਜਿਹੀਆਂ ਹੁੰਦੀਆਂ ਨੇ, ਚਲ ਉਹ ਤਾਂ ਮਾਂ-ਬਾਪ ਮੰਨਦੇ ਆ ਵੀ ਬਿਠਾ ਲੈਂਦੇ ਨੇ ਘਰੇ। ਤੇਰੀ ਕੁੜੀ ਤਾਂ ਸਿਆਣੀ ਆ, ਤੂੰ ਤਾਂ ਉਹਨੂੰ ਵੀ ਕਹਿਣਾ ਵੀ ਮੈਂ ਪੜਾਉਣਾ ਨਹੀਂ ਹੈਗਾ।
ਮੈਂ ਕਦੋਂ ਕਹਿਣਾ ਵੀ ਕਮਲੀ ਆ ਉਹ? ਮੈਂ ਵੀ ਕਹਿਣਾ ਸਿਆਣੀ ਆ, ਪਰ ਤਾਂ ਹੀ ਪੜ੍ਹਾਤੀ ਬਾਰਾਂ। ਜੇ ਕਮਲੀ ਹੁੰਦੀ ਕਿੱਥੇ ਲਾਉਂਦਾ ਸੀ ਉਹਨੂੰ ਮੈਂ? ਪੰਜਵੀਂ ਚੋਂ ਹਟਾ ਲੈਂਦਾ ਪਿੰਡ ਵਾਲੇ ਸਕੂਲ ਚੋਂ। ਰਹੀ ਗੱਲ ਉਹ ਜੱਸੀ ਜੀ ਦੀ, ਉਹਨੂੰ ਵੀ ਆਉਣ ਦੇ, ਮੈਨੂੰ ਲੱਗਦਾ ਸਾਰੀ ਘਰ ਦੀ ਉਹੀ ਹੈਗੀ।
ਕੀ
ਉਹਨੂੰ ਕਹਿਣਾ ਮੈਂ ਵੀ ਕੁੜੀਏ ਆਪ ਪੜ੍ਹਨਾ ਪੜ੍ਹ ਲੈ ਭਾਈ, ਸਾਡੀ ਕੁੜੀ ਨੂੰ ਨਾ ਕਹੀਂ ਇਹ ਤੋਂ ਬਾਅਦ, ਘਰੋਂ ਹੀ ਉਹਨੂੰ ਹਟਾਉਣਾ ਪਊ ਮੈਨੂੰ ਲੱਗਦਾ।
ਨਾ ਕਿਉਂ ਹਟਾਏਂਗਾ ਉਹਨੂੰ? ਫੇਰ ਕੀ ਆ, ਨਿਆਣੀ ਜੇ ਕੋਲ ਆ ਜਾਂਦੀ ਆ ਕੁੜੀ ਦੇ, ਇਕੱਠੀਆਂ ਪੜਦੀਆਂ ਨੇ, ਦੋਨਾਂ ਦਾ ਪਿਆਰ ਆ।
ਉਹ ਫਿਰ ਕੋਈ ਚੱਜ ਦੀ ਮੱਤ ਦੇਵੇ। ਉਹਨੂੰ ਵੀ ਕਿਹਾ ਸੀ ਮੈਂ ਤਾਂ ਵੀ ਕੋਈ ਕੰਮ ਸਿੱਖ ਲੋ, ਕੋਈ ਕਢਾਈ ਸਿਲਾਈ ਦਾ, ਹੈ ਨਹੀਂ ਪੜ੍ਹਾਈਆਂ 'ਚ ਕੁਛ। ਨਹੀਂ ਮੰਨਦੀ, ਆਪਦੇ ਦੀ ਮਰਜ਼ੀ ਆ, ਪਰ ਇਹਨੂੰ ਨਹੀਂ ਕਿਤੇ ਲਾਉਣਾ ਕੁੜੀ ਜੀ ਨੂੰ, ਬਸ ਗੱਲ ਨਿਬੜ ਗਈ।
ਉਹਦੇ ਮਾਂ-ਬਾਪ ਉਹਦੇ ਬਾਰੇ ਸੋਚਦੇ ਨੇ, ਤਾਂ ਹੀ ਉਹ ਕੁੜੀ ਸਿਆਣੀ ਆ ਵੀ ਕਹਿੰਦੀ ਅੱਗੇ ਪੜ੍ਹਨਾ ਏ। ਤੂੰ ਤਾਂ ਇਹੀ ਗੱਲ ਕਹਿਣਾ ਵੀ ਕੁੜੀ ਘਰ ਦੇ ਹੀ ਕੰਮ ਕਰੂਗੀ ਸਾਰੀ ਉਮਰ।
ਬਿੱਜੂ ਨੇ ਉਹਦੇ ਮਾਂ-ਬਾਪ, ਸੋਚਦੇ ਨਹੀਂ।
ਬਸ ਤੈਂ ਨੀ ਸਾਰੀ ਉਮਰ ਆਪਣੇ ਨਿਆਣਿਆਂ ਬਾਰੇ ਸੋਚਿਆ ਹੈਗਾ ਆ, ਬਸ ਮੁੰਡੇ ਤੇ ਪੈਸੇ ਲਾਈ ਜਾਣਾ, ਕੁੜੀ ਬਾਰੇ ਤਾਂ ਤੈਂ ਕਦੇ ਸੋਚਿਆ ਹੀ ਨਹੀਂ। ਨਾ ਉਹਨੂੰ ਕਦੇ ਚੱਜ ਦਾ ਕੱਪੜਾ ਲੈ ਕੇ ਦਿੱਤਾ, ਨਾ ਉਹਨੂੰ ਪੜ੍ਹਨ ਨੂੰ ਕਦੇ ਕਹਿਣਾ ਵੀ ਹਾਂ ਮੈਂ ਪੜ੍ਹਾ ਦੂੰਗਾ। ਪਤਾ ਨਹੀਂ ਕੀ ਚਾਹੁੰਦਾ ਕੀ ਨਹੀਂ। ਕਦੇ ਕੁਝ ਖਾਣ ਨੂੰ ਮੰਗ ਲਵੇ ਤਾਂ ਨਹੀਂ ਤੂੰ ਉਹਨੂੰ ਟਾਈਮ ਨਾਲ ਲਿਆ ਕੇ ਦਿੰਦਾ।
ਕੱਪੜੇ ਗੱਲਾਂ ਦੇਖ ਗੱਲਾਂ, ਕੱਪੜਾ ਤੈਂ ਲਿਆ ਕੇ ਦੇਣਾ, ਪੈਸੇ ਤੇਰੇ ਕੋਲੇ ਫੜਾਉਣਾ ਹੁੰਨਾ ਵੀ ਲਿਆ ਦੇ ਭਾਈ ਜਿਹੜਾ ਕੁਛ ਲਿਆਉਣਾਗਾ।
ਤਾਂ ਮੈਨੂੰ ਪਤਾ ਏ ਵੀ ਲਿਆ ਕੇ ਦੇਣ ਨੂੰ।
ਰਹੀ ਗੱਲ ਉਹਦੀ ਜੱਸੀ ਦੇ ਪਿਓ ਦੀ, ਚੰਗੇ ਤੈਨੂੰ ਲੱਗੂ ਪਤਾ ਜਿੱਦੇ ਕੋਈ ਅਣਹੋਣੀ ਹੋ ਗਈ ਨਾ, ਅੱਖਾਂ 'ਚ ਘਸੁੰਨ ਦੇ ਦੇ ਰੋਣਗੇ, ਫੇਰ ਕਹੇਂਗੇ ਵੀ ਹਾਂ ਤੂੰ ਸਹੀ ਕਹਿੰਦਾ ਸੀ। ਮੈਨੂੰ ਪਤਾ ਜਵਾਨੇ ਦਾ, ਤੂੰ ਤਾਂ ਬਿੱਜੂ ਹੈਗੀ ਆ ਜਿਹੇ ਜੀ ਹੈਗੀ ਆ। ਚੱਲ ਬਾਗ ਆ ਯਾਰ ਉੱਠ ਕੇ।
ਜਵਾਨੇ ਦਾ ਮੈਂ ਤਾਂ ਚਲੇ ਜਾਨੀ ਆ।
ਹਾਂ
ਆ ਮੈਂ ਤਾਂ ਮੈਂ ਤਾਂ ਕਹਿੰਦੀ ਪੇਕੇ ਹੀ ਚਲੇ ਜਾਊਂਗੀ, ਕੁੜੀ ਨੂੰ ਵੀ ਲੈ ਜੂ ਨਾਲ।
ਪੇਕੇ ਉਹ ਵੀ ਨਹੀਂ ਰੱਖਦੇ ਤੈਨੂੰ, ਉੱਥੇ ਵੀ ਜਾ ਜਾ ਦੇਖ ਲਿਆ, ਮੈਨੂੰ ਪਤਾ ਹੀ ਹੈਗਾ।
ਲੈ ਆ ਪੀਣਾ ਵੀ ਨਹੀਂ ਧਰਿਆ ਕਿਸੇ ਨੇ।
ਧਰਿਆ ਹੂੰ ਪੀਣਾ ਤਾਂ ਮੈਂ ਉਧਰ ਗਿਆ ਵਾ ਸੀ ਮੱਗਰ ਕਿਆਂ ਕੰਨੀ, ਮਾੜਾ ਜਿਹਾ ਕੰਮ ਜਾ ਸੀਗਾ, ਆ ਕੇ ਰੋਟੀ ਖਾਧੀ ਆ।
ਤਿੰਨ ਦਿਨ ਹੋ ਗਏ ਐਂ ਇਹਦੇ ਚ ਰੇੜੇ ਚ ਲੱਦ ਕੇ, ਨਾ ਇਹ ਕਿਸੇ ਕੰਮ ਹੈ, ਐਂ ਧਰ ਰੱਖਿਆ ਹੈਗਾ, ਇਹਨੂੰ ਧਰਿਆ।
ਉਹ ਪਹਿਲਾਂ ਮੈਂ ਗਿਆ ਸੀ, ਉਹ ਲਾਹੀ ਬੈਠੇ ਸੀਗੇ ਚੱਕੀ ਦੇ ਪੁੜ ਜੇ ਜਿਹੜੇ ਹੁੰਦੇ ਨੇ, ਉਹ ਕਹਿੰਦਾ ਹਜੇ ਨਾ ਲੈ ਕੇ ਆਇਓ।
ਅੱਛਾ ਠੀਕ ਹੈ।
ਮੈਂ ਕਿਹਾ ਚੱਲ ਫਿਰ ਠੀਕ ਆ ਯਾਰ, ਬਾਅਦ ਚ ਧਰਿਆਵਾਂਗੇ।
ਰੱਜ ਲਿਆ ਰੱਜ ਲਿਆ ਜਮਾਂ।
ਹਾਂ ਰੱਜ ਲਿਆ, ਤੇਰੀ ਮਾਂ ਨੇ ਵੀ ਰਜਾਤਾ। ਇੱਕ ਤਾਂ ਤੂੰ ਮੈਨੂੰ ਕਹਾਉਂਦਾ ਰਹਿਣਾਗਾ ਮਾੜਾ।
ਮੈਂ ਕੀ ਕਹਣਾ, ਉਹ ਕਾਲਜ ਯਾਰ ਅੱਜ ਮੈਂ ਛੁੱਟੀ ਮਾਰਦੀ, ਮੈਂ ਟੂਰਨਾਮੈਂਟ ਤੇ ਆਉਂਗਾ ਯਾਰ।
ਕਾਲਜ ਨਹੀਂ ਗਿਆ ਅੱਜ? ਟੂਰਨਾਮੈਂਟ ਕਿੱਥੇ ਆ ਗਿਆ ਹੁਣ?
ਉਹ ਉੱਥੇ ਆ ਗਿਆ ਡੈਡੀ ਆਪਣਾ ਕੜੇਲੀ ਆ ਯਾਰ।
ਪੜ੍ਹ ਵੀ ਲੈ ਭਰਾਵਾ, ਪਤਾ ਕਿਉਂ?
ਓਏ ਪੜੂੰਗਾ ਮੈਂ, ਮੇਰੀ ਗੱਲ ਸੁਣ, ਮੈਂ ਫੇਲ ਨਹੀਂ ਹੁੰਦਾ, ਤੈਨੂੰ ਲਾਂਭਾ ਨਹੀਂ ਆਉਂਦਾ ਮੇਰੀ ਪੜ੍ਹਾਈ ਵਿੱਚ।
ਬਸ ਇਹੀ ਮੈਂ ਕਹਿਣਾ, ਤੇਰੀ ਮਾਂ ਤਾਂ ਅੱਗੇ ਕਹੀ ਜਾਂਦੀ ਆ ਤੂੰ ਉਹਨੂੰ
ਪਤਾ ਕੀ ਹੈ ਯਾਰ, ਨਾਲ ਨਾਲ ਇਹ ਚੀਜ਼ਾਂ ਵੀ ਜ਼ਰੂਰੀ ਨੇ ਨਾ, ਮਨੋਰੰਜਨ ਯਾਰ। ਮੇਰੇ ਟੂਰਨਾਮੈਂਟ ਮੈਨੂੰ ਫੇਵਰੇਟ ਆ ਯਾਰ ਮੇਰੀ ਕਬੱਡੀ, ਮੈਂ ਕਬੱਡੀ ਨਹੀਂ ਛੱਡ ਸਕਦਾ ਹੈਗੇ।
ਤੇ ਖੇਡ ਲਿਆ ਕਰ ਫਿਰ। ਮੈਂ ਤੈਨੂੰ ਰੋਕਿਆ ਖਰਾਕ ਕਰਨੀ, ਤੈਨੂੰ ਨਹੀਂ ਕਿਸੇ ਕਾ ਟਾਉਣ ਦਿੰਦਾਗਾ, ਕੋਚਿੰਗ ਦਵਾ ਦਿੰਦਾ, ਹੋਰ ਦੱਸ।
ਉਹ ਖੇਡਿਆ ਨਹੀਂ ਯਾਰ ਮੈਂ। ਨਾ ਕੋਚਿੰਗ ਨਹੀਂ, ਮੈਂ ਤਾਂ ਦੇਖਣਾ ਪਸੰਦ ਹੈ, ਮੈਂ ਖੇਡਦਾ ਨਹੀਂ।
ਚੱਲ ਕੋਈ ਨਾ, ਵਗ ਜਾ ਫਿਰ, ਜਾ ਆਈ।
ਐਂ ਕਿਵੇਂ ਜਾਇਆ ਮਾਂ, ਪੈਸੇ ਤਾਂ ਦੇ ਦੇ।
ਪੈਸੇ ਹੁਣ ਕੱਲ੍ਹ ਤਾਂ ਲੈ ਕੇ ਗਿਆ ਸੀ ਤੂੰ।
ਉਹ ਯਾਰ ਉਹ ਤਾਂ ਲੱਗ ਗਏ, ਮੈਂ ਉਹ ਲੋਰ ਜੀ ਲਿਆਇਆ ਦੀ ਇੱਕ।
ਚੱਲ ਲੋਰ ਤਾਂ ਠੀਕ ਆ, ਕੱਪੜਾ ਲੀੜਾ ਤਾਂ ਕੋਈ ਗਲਤ ਪਾਸੇ ਨਾ ਲਾਈ ਜਾਈਂ, ਕੋਈ ਨਸ਼ਾ ਨੁਸ਼ਾ 'ਚ ਪੈ ਜਾ, ਮੁੜ ਕੇ ਮੇਰੀ ਬੇਇੱਜ਼ਤੀ ਕਰਾਈ ਜਾਵੇਂ।
ਨਹੀਂ ਗਲਤ ਗਲਤ ਪਾਸੇ ਕਿੱਥੇ ਲਾਤੇ ਬਈ, ਤੈਨੂੰ ਕਿੱਦੇ ਲਾਂਭਾ ਦਵਾਇਆ।
ਓਏ ਐਂ ਤਾਂ ਮੈਨੂੰ ਪਤਾ, ਹੱਸੀ ਜਾਂਦਾ ਮੈਂ ਤਾਂ। ਉਹ ਪੈਸੇ ਲੈ ਜਾ, ਉੱਥੇ ਬਟੂਆ ਪਿਆ ਹੈਗਾ, ਉਹ ਚੋਂ ਲੈ ਜੀ।
ਤੂੰ ਐਂ ਕਰ, ਮੈਨੂੰ ਬਸ ਥੋੜ੍ਹੇ ਵੱਧ ਪੈਸੇ ਦੀ ਲੋੜ ਆ, ਪੰਜ ਕੁ ਹਜ਼ਾਰ ਰੁਪਏ ਚਾਹੀਦੇ।
ਉਹ ਪੰਜ ਹਜ਼ਾਰ ਦੋ ਸੌ ਦਾ ਤੇਲ ਮੁੱਕ ਜੂਗਾ ਤੇਰਾ ਮੋਟਰਸਾਈਕਲ ਤੇ।
ਓਏ ਯਾਰ ਤੇਲ ਤਾਂ ਜਮੀ ਨਹੀਂ ਮੱਚਦਾ, ਮੈਨੂੰ ਲੋੜ ਹੈ ਬਸ, ਤੂੰ ਸਮਝਿਆ ਕਰ।
ਚੱਲ ਲੈ ਜਾ ਕੋਈ ਨਾ, ਉੱਥੇ ਬਟੂਏ ਚੋਂ ਕੱਢ ਲਾ।
ਮੈਂ ਨਹੀਂ ਕੱਢਦਾ ਵੀ ਉਹਦਾ ਆਪ ਦੇ ਦੇ।
ਚੱਲ ਮੈਂ ਦੇ ਦਿੰਦਾ।
ਕੱਲ੍ਹ ਨੂੰ ਫਿਰ ਤੂੰ ਐਂ।
ਠੀਕ ਆ, ਖੇਤ ਖੂਤ ਗੇੜਾ ਮਾਰ ਕੇ ਆਇਆ ਮਾੜਾ ਮੋਟਾ?
ਹਾਂ ਖੇਤ ਮੈਂ ਤੜਕੀ ਗਈ।
ਚੱਲ ਕੋਈ ਹੈ ਤਾਂ ਨਹੀਂ ਕੱਖ ਕੁੱਖ ਵੱਢਣ ਵਾਲੀਆਂ?
ਨਾ ਨਾ ਕੋਈ ਨਹੀਂ ਦੀ ਉੱਥੇ ਤਾਂ।
ਚੱਲ ਵਧੀਆ ਹੋ ਗਿਆ।
ਉਹ ਸੀ ਫਿਰ ਮੈਂ ਜੇ ਤੂੰ ਕਹਿਣਾ ਵੀ ਕੱਢ ਕੇ ਲੈ ਜਾ, ਕੱਲ੍ਹ ਨੂੰ ਤੂੰ ਫਿਰ ਬਲੇਮ ਕਰੇਗਾ ਵੀ ਤੂੰ ਮੇਰੇ ਬਟੂਏ 'ਚ ਪੈਸੇ ਕੱਢਣ ਲੱਗ ਗਿਆ ਵੀ।
ਉਹ ਐਂ ਤਾਂ ਮੈਨੂੰ ਪਤਾ ਮੇਰੇ ਗਿਣੇ ਹੋਏ ਆ ਪੁੱਤ, ਜੇ ਪੰਜ ਹਜ਼ਾਰ ਕਿਹਾ ਨਾ, ਇਹ ਪੰਜ ਹਜ਼ਾਰ ਇੱਕ ਕੱਢ ਲਏ ਤਾਂ ਵੀ ਦੱਸ ਦੂੰ ਵੀ ਇੱਕ ਰੁਪਈਆ ਉੱਤੋਂ ਦੀ ਕੱਢਿਆ ਸੀ।
ਚੱਲ ਤੂੰ ਉਹ ਆ ਮੈਨੂੰ ਦੇ ਮਾੜਾ ਜਿਹਾ, ਮੈਂ ਨਹਾਉਣਾ ਫਿਰ।
ਨਾਲ ਜਵਾਕ ਜੇ ਲੱਛਣ ਜੇ ਤਾਂ ਮੈਨੂੰ ਸਹੀ ਲੱਗਦੇ ਹਜੇ ਤੱਕ ਤਾਂ, ਬਾਕੀ ਦੇਖੀ ਜਾਊ ਫਿਰ, ਪਰਮਾਤਮਾ ਨੂੰ ਪਤਾ। ਚਲ।